ਹੈਲੋ ਤੁਸੀਂ ਕਾਲ ਕੀ ਹਾਲ ਚੱਲ ਹੈ ਉਹ ਗੁੱਡ ਮਾਰਨਿੰਗ ਸਾਰਿਆਂ ਨੂੰ ਕਿਵੇਂ ਹੋ ਸਭੀ ਲੋਕ ਅੱਛੇ ਹੋ ਕੀ ਹਾਲ ਚੱਲ ਜੋਦਿਓ ਠੀਕ ਠਾਕ ਹਾਂ ਕਮਾਲ ਕਰ ਰਹੇ ਹੋ where well, yeah. ਹੈਲੋ ਜੀ ਸਤ ਸ੍ਰੀ ਅਕਾਲ ਕੀ ਹਾਲ ਚਾਲ ਵੈਲਕਮ ਜੀ ਐਨ ਜੀ ਸਵਾਗਤ ਹੈ ਤੁਹਾਡਾ ਕੀ ਹਾਲ ਚਾਲ ਹੈ ਵਾਹ ਵਾਹ ਜੀ ਵਾਹਿਗੁਰੂ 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 ਗੁਰੂ ਵਾਹਿਗੁਰੂ ਵਾਹਿਗੁਰੂ ਵੈਲਕਮ ਜੀ ਆਇਆਂ ਨੂੰ ਕੀ ਹਾਲ ਚਾਲ ਵਾਹਿਗੁਰੂ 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 ਲਾਪ੍ਰੀ ਜੀ ਵੈਲਕਮ ਜਿਆਨੂ ਜੀ ਕੀ ਹਾਲ ਚਾਲ ਹਾਈ ਕੈਸੇ ਹੋ ਠੀਕ ਠਾਕ ਹੋ ਹੋਰ ਸੁਣਾਓ ਧੰਨਵਾਦ ਜੀ ਥੈਂਕ ਯੂ ਹੋਰ ਸੁਣਾਓ ਪ੍ਰਵਾਹ ਠੀਕ ਠਾਕ ਆ ਤੁਸੀਂ ਠੀਕ ਠਾਕ ਹੋ ਚੜ੍ਹਦੀਆਂ ਕਲਾ ਚ ਜੀ ਹੋਰ ਸੁਣਾਓ ਵਾਹਿਗੁਰੂ ਵਾਹਿਗੁਰੂ ਵੈਲਕਮ ਜੈਨੂ ਜੀ ਤੁਹਾਡਾ ਸਵਾਗਤ ਹੈ ਤੁਹਾਡਾ ਆਪਣਾ YouTube ਚੈਨਲ ਜੈਨਿਕ ਮਾਝੇ ਵਾਲੇ ਪਾਉ ਕੀ ਹਾਲ ਚਾਲ ਜੇ ਮਿੱਤਰੋ ਠੀਕ ਠਾਕ ਹੋ ਔਰ ਗੱਲਾਂ ਬਾਤਾਂ ਦੱਸੋ ਕਿਵੇਂ ਚੱਲਦੇ ਕੰਮਕਾਰ ਨੀ ਵੈਲਕਮ ਲਾਈਕ ਕਮੈਂਟ ਤੇ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵਾਹਿਗੁਰੂ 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 Wash through, krü, through. krü, vas, krü, vas, krü, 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 ਵਾਹਿਗੁਰੂ ਵਾਹਿਤੁਰ ਵਾਹਿਗੁਰੂ ਵਾਹਿਤੁਰ ਵਾਹਿਗੁਰੂ ਵਾਹਿਗੁਰੂ ਵਾਹਿਤੁਰ ਵਾਹਿਗੁਰੂ ਵਾਹਿਗੁਰੂ ਵਾਹਿਤੁਰ ਵਾਹਿਗੁਰੂ ਵਾਹਿਗੁਰੂ ਵਾਹਿਤੁਰ ਵਾਹਿਗੁਰੂ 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 ਵਾਹਿਗੁਰੂ

ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਆਹ ਗੁਰੂ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ

واہ ہی وي وي سلام واہ ہی وي وي ਕਿੰਨੇ ਕੀ 5 ਪਗਦੇ ਰੋ ਤੇ 5 ਰੋ 50 ਦੇ ਕੱਟ ਰੋ 70 ਰਾਹ ਤੇ ਤੁਹਾਨੂੰ ਖੜਾ ਹੈ ਨਾ ਹਾਂ ਜੀ ਕੱਟ ਲਓ ਜੀ Waheguru wow. oh, Hey, Guru! ਹੇ ਗੁਰੂ ਵਾਹਿਗੁਰੂ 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 Oh hey guru hai guru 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 guru